ਤੁਸੀਂ ਸੋਚਦੇ ਹੋਵੋਗੇ ਕਿ ਇੰਨੀ ਸੁੰਨਮਸਾਨ ਖਾਲੀ ਰੋਡ। ਹਾਂਜੀ, ਖਾਲੀ ਰੋਡ ਨਹੀਂ, ਸਾਰੇ ਬਾਜ਼ਾਰ, ਦੁਕਾਨਾਂ, ਰੇਲ, ਬੱਸਾਂ, ਆਵਾਜਾਈ ਸਭ ਠੱਪ ਨੇ ਅੱਜ। ਸੋ ਅਸੀਂ ਜਾ ਰਹੇ ਹਾਂ ਦਗਨ ਤੋਂ ਭੰਗਾਲਾ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਮੋਰਚਾ ਲਗਾਇਆ ਗਿਆ ਹੈ।
ਇਹ ਮਜ਼ਦੂਰਾਂ ਦੀ ਲੜਾਈ ਹੈਗੀ ਸੀ ਜਾਂ ਨਹੀਂ ਹੈਗੀ ਸੀ? ਇਹ ਲੜਾਈ ਜਿਹੜੀ ਹੈ ਕਿਸਾਨਾਂ ਦੀ ਹੈਗੀ ਸੀ ਜਾਂ ਨਹੀਂ ਹੈਗੀ ਸੀ? ਪਰ ਸਾਡਾ ਇੱਕ ਕਿਸਾਨ ਲੀਡਰ ਲਗਾਤਾਰ ਦਸ ਮਹੀਨੇ ਤੋਂ ਸਾਡੇ ਤੇ ਜ਼ਹਿਰ ਜਿਹੜਾ ਉਗਲ ਰਿਹਾ ਕਿ ਇਹ ਜਿਹੜੇ ਬੰਦੇ ਬੈਠੇ ਨੇ, ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਸ਼ੰਭੂ ਅਤੇ ਖਨੌਰੀ ਬਾਰਡਰ ਤੇ ਆਪਣੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੀਆਂ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਤੀਹ ਦਸੰਬਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਪੰਜਾਬ ਬੰਦ ਦੇ ਸੱਦੇ ਨੂੰ ਭਰਵਾਂ ਹੁੰਗਾਰਾ ਮਿਲਿਆ। ਇਸ ਮੌਕੇ ਅੱਜ ਕੁਝ ਹੋਰ ਸੰਗਠਨਾਂ ਨੇ ਵੀ ਬੰਦ ਦੀ ਹਮਾਇਤ ਕੀਤੀ। ਇਸ ਮੌਕੇ ਪੰਜਾਬ ਬੰਦ ਦੀ ਕਾਲ ਤੇ ਕਸਬਾ ਭੰਗਾਲਾ ਵਿਖੇ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਨੈਸ਼ਨਲ ਹਾਈਵੇ ਅਤੇ ਰੇਲਵੇ ਟਰੈਕ ਅਤੇ ਦੁਕਾਨਾਂ ਆਦਿ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਮੁਕੰਮਲ ਤੌਰ ਤੇ ਬੰਦ ਰੱਖੀਆਂ। ਇਸ ਮੌਕੇ ਸਮੂਹ ਜਥੇਬੰਦੀਆਂ ਦੇ ਆਗੂ ਸਤਨਾਮ ਸਿੰਘ ਬਾਗੜੀਆ, ਅਰਜਨ ਸਿੰਘ, ਗੁਰਨਾਮ ਸਿੰਘ ਜਾਨਪੁਰ, ਪ੍ਰਧਾਨ ਓਂਕਾਰ ਸਿੰਘ ਪੁਰਾਣਾ ਭੰਗਾਲਾ, ਬਲਕਾਰ ਸਿੰਘ ਮੱਲੀ, ਬਲਜੀਤ ਸਿੰਘ ਨੀਟਾ, ਬਲਬੀਰ ਸਿੰਘ ਟੀਟਾ, ਸੌਰਵ ਮਿਨਹਾਸ, ਇੰਦਰਪਾਲ ਸਿੰਘ, ਸਮਿੰਦਰ ਸਿੰਘ, ਬਲਜੀਤ ਸਿੰਘ, ਦਲਜੀਤ ਸਿੰਘ, ਅਵਤਾਰ ਸਿੰਘ ਬੌਬੀ ਨੇ ਸੰਬੋਧਿਤ ਕਰਦਿਆਂ ਕਿਹਾ ਕਿ ਕਿਸਾਨ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਪੈਂਤੀਵੇਂ ਦਿਨ 'ਚ ਦਾਖਲ ਹੋਣ ਕਾਰਨ ਮਾਹੌਲ ਕਾਫੀ ਭਾਵੁਕ ਹੋਇਆ ਹੈ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਦੇ ਆਪਣੇ ਅੜੀਅਲ ਰਵੱਈਏ ਕਾਰਨ ਡੱਲੇਵਾਲ ਜਗਜੀਤ ਸਿੰਘ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਹੈ, ਪਰ ਕਿਸਾਨ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਹਨ ਅਤੇ ਕਿਸਾਨ ਮੋਰਚਿਆਂ ਤੇ ਡਟੇ ਕਿਸਾਨਾਂ ਦੇ ਹੌਸਲੇ ਹਮੇਸ਼ਾ ਬੁਲੰਦ ਰਹਿਣਗੇ।
ਕਬਜ਼ੇ ਵਿੱਚ ਆ ਜਾਣ ਤੇ ਜਿਹੜੇ ਇਹ ਸਾਡੇ ਵਿੱਚ ਕਬਜ਼ੇ ਆ ਕੇ ਸਾਨੂੰ ਜਿਹੜਾ ਪਾਣੀ ਆ ਉਹ ਸਾਡੇ ਕਬਜ਼ੇ ਵਿੱਚ ਆ ਜਾਣਗੇ, ਕਿਉਂਕਿ ਪੰਜਾਬ ਦਾ ਜਿਹੜਾ ਉਹ ਪਾਣੀਆਂ ਦਾ ਹੱਕ ਹੈ, ਉਹ ਕੇਂਦਰ ਦੀ ਸਰਕਾਰ ਅੱਗੇ ਨਹੀਂ ਦੇ ਕੇ ਪੂਰਾ ਰਾਜੀ ਤੇ ਉਹਨੂੰ ਕਾਣੀ ਵੰਡ।
ਨੂੰ ਉਹ ਗੱਲ ਨੂੰ ਤੁਸੀਂ ਆਪਣੇ ਤਰੀਕੇ ਦੇ ਨਾਲ ਵਿਚਾਰ ਲਿਓ। ਮੇਰੇ ਭਰਾਵੋ, ਜਦੋਂ ਤੁਸੀਂ ਦੁਕਾਨਦਾਰ ਆਪਣੇ ਕੋਈ ਵੀ ਦੁਕਾਨ ਦੇ ਵਿੱਚ ਮਟੀਰੀਅਲ ਪਾਉਂਦੇ ਹੋ, ਚਾਹੇ ਕਰਿਆਨਾ ਆ, ਚਾਹੇ ਖਾਦ ਆ, ਚਾਹੇ ਉਹ ਕੱਪੜੇ ਆ ਜਾਂ ਹੋਰ ਕੋਈ ਵੀ ਸਪੇਅਰ ਪਾਰਟ ਆ, ਇੱਕ ਫੈਕਟਰੀ ਬਣਾਉਂਦੀ ਆ, ਉਸ ਤੋਂ ਬਾਅਦ ਸਟੇਟ ਦਾ ਇੱਕ ਡਿਸਟ੍ਰੀਬਿਊਟਰ ਤੈਅ ਹੁੰਦਾ, ਫਿਰ ਜ਼ਿਲ੍ਹਿਆਂ ਦੇ ਵਾਈਜ਼ ਡਿਸਟ੍ਰੀਬਿਊਟਰ ਤੈਅ ਹੁੰਦੇ ਨੇ ਔਰ ਚੌਥੇ ਥਾਂ ਤੇ ਤੁਹਾਡੇ ਕੋਲ ਸਮਾਨ ਪਹੁੰਚਦਾ, ਵਿੱਚ ਸਾਰਿਆਂ ਨੂੰ ਕਮਿਸ਼ਨ ਵੰਡੀ ਜਾਂਦੀ ਆ। ਔਰ ਸਾਡੇ ਹੁਣ ਪੰਜਾਬ ਦੇ ਵਿੱਚ ਸਿੱਧੇ ਫੈਕਟਰੀ ਆਊਟਲੈਟ ਖੋਲ੍ਹਣੇ ਨੇ, ਜਿਵੇਂ ਕਿ ਟ੍ਰੈਂਡ, ਰਿਲਾਇੰਸ ਮਾਲ, ਜੀਓ ਮਾਲ, ਹੋਰ ਇਦਾਂ ਦੀ ਕਈ ਉਦਾਹਰਨ।
ਅਸੀਂ ਇੱਕ ਹੋਰ ਫੋਟੋ ਲੈ ਲੈਂਦੇ ਹਾਂ।
ਚਲੋ ਬੈਠੋ ਜੀ ਪੰਡਾਲ ਦੇ ਵਿੱਚ ਸਾਰੀ ਸੰਗਤ।
ਇਸ ਤਰ੍ਹਾਂ ਸਾਡੀਆਂ ਲਗਭਗ ਜਿਹੜੀਆਂ ਉਹ ਬਾਰਾਂ ਮੰਗਾਂ ਹੈ। ਜਦੋਂ ਤੱਕ ਉਹ ਮੋਦੀ ਵੱਲੋਂ ਮੰਗੀ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰ ਦਿੱਤਾ ਜਾਂਦਾ, ਉਦੋਂ ਤੱਕ ਜਿਹੜਾ ਸਾਡਾ ਸੰਘਰਸ਼ ਹੈ ਇਸੇ ਤਰ੍ਹਾਂ ਚੱਲਦਾ ਰਹੇਗਾ। ਕੁਝ ਦਿਨ ਪਹਿਲਾਂ ਅਸੀਂ ਬਾਰਾਂ ਤੋਂ ਚਾਰ ਵਜੇ ਤੱਕ ਰੇਲ ਦਾ ਚੱਕਾ ਜਾਮ ਕੀਤਾ ਸੀ, ਅੱਜ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੀਤਾ। ਤੇ ਜੇ ਮੋਦੀ ਨੂੰ ਹੁਣ ਵੀ ਸਮਝ ਨਾ ਆਵੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਣਮਿੱਥੇ ਸਮੇਂ ਲਈ ਰੇਲ ਤੇ ਸੜਕ ਮਾਰਗ ਜਾਮ ਕਰਾਂਗੇ। ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਅੱਜ ਪੈਂਤੀ ਦਿਨ ਤੋਂ ਜਿਹੜਾ ਮਰਨ ਵਰਤ ਦੇ ਉੱਤੇ ਬੈਠੇ ਆ, ਆਪਣਾ ਜੀਵਨ ਦਾਅ ਦੇ ਉੱਤੇ ਲਾ ਕੇ ਕਿਸਾਨ, ਮਜ਼ਦੂਰ, ਮਿਹਨਤਕਸ਼ ਲੋਕਾਂ ਦੇ ਹੱਕਾਂ ਦੀ ਪ੍ਰਾਪਤੀ ਦੇ ਲਈ। ਤੇ ਮੋਦੀ ਨੂੰ ਤੇ ਉਹਦੀ ਜਿਹੜੀ ਸਰਕਾਰ ਹੈ, ਜਿੰਨੇ ਵੀ ਉਹਦੇ ਐਮਐਲਏ ਜਾਂ ਮੰਤਰੀ ਹੈ, ਉਹਨਾਂ ਨੂੰ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਹੈ ਵੀ ਇੱਕ ਬਹੱਤਰ ਸਾਲ ਦਾ ਬਜ਼ੁਰਗ ਜਰਨੈਲ ਜਿਹੜਾ ਉਹ ਮਰਨ ਵਰਤ ਦੇ ਉੱਤੇ ਬੈਠਿਆ। ਪਰ ਮੈਂ ਇਹਨਾਂ ਨੂੰ ਕਹਿਣਾ ਕਿ ਤੁਸੀਂ ਇੱਕ ਡੰਗ ਦੀ ਰੋਟੀ ਜਿਹੜੀ ਹੈ ਨਾ ਉਹ ਛੱਡ ਕੇ ਦੱਸਿਓ ਸਾਨੂੰ। ਇਹ ਇਹ ਜਰਨੈਲ ਦੀ ਕਦਰ ਕਰਦਿਆਂ ਹੋਇਆਂ ਸਾਡੀਆਂ ਮੰਗਾਂ ਨੂੰ ਜਿਹੜਾ ਉਹ ਜਲਦੀ ਤੋਂ ਜਲਦੀ ਲਾਗੂ ਕਰ ਦਿੱਤਾ ਜਾਣਾ ਚਾਹੀਦਾ।